ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ Australia News ਬੁਲੇਟਿਨ ਦੇਖ ਰਹੇ ਦੇਸ਼ ਵਿਦੇਸ਼ ਵਿੱਚ ਬੈਠੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਰੁਖ ਕਰਦੇ ਹਾਂ ਇਸ ਵੇਲੇ ਦੇ ਹੈਡਲਾਈਨਸ ਵੱਲ। ਭੇਡਾਂ ਵਿੱਚ ਮਿਲਿਆ H five N one bird flu ਦਾ ਦੁਨੀਆ ਦਾ ਪਹਿਲਾ ਮਾਮਲਾ, ਆਸਟ੍ਰੇਲੀਆ ਨੂੰ ਸੁਚੇਤ ਰਹਿਣ ਦੀ ਮਿਲੀ ਚੇਤਾਵਨੀ। ਸੂਖਮ ਐਲਗੀ ਕਾਰਨ ਆਸਟ੍ਰੇਲੀਆ ਵਿੱਚ ਮਰੇ ਕਈ ਸਮੁੰਦਰੀ ਜੀਵ। ਲਗਾਤਾਰ ਬਾਰਿਸ਼ ਕਾਰਨ ਕੁਈਨਜ਼ਲੈਂਡ ਦੇ ਬਾਹਰੀ ਇਲਾਕਿਆਂ ਵਿੱਚ ਪਾਣੀ ਭਰਨਾ ਜਾਰੀ, ਬਰੂਸ ਹਾਈਵੇ ਫਿਰ ਤੋਂ ਬੰਦ ਹੋਇਆ। ਜਿਸ ਸਟੇਡੀਅਮ ਤੇ ਭਾਰਤ ਨੇ ਇਤਿਹਾਸ ਰਚਿਆ, ਆਸਟ੍ਰੇਲੀਆ ਕਰਨ ਜਾ ਰਿਹਾ ਹੈ ਉਸ ਨੂੰ ਤਬਾਹ। ਤੇ ਹੁਣ ਖਬਰਾਂ ਦਾ ਵਿਸਥਾਰ। ਇੰਗਲੈਂਡ ਵਿੱਚ ਇੱਕ ਭੇਡ ਵਿੱਚ ਬਰਡ ਫਲੂ ਦੇ ਸੰਭਾਵੀ ਤੌਰ ਤੇ ਵਿਨਾਸ਼ਕਾਰੀ ਸਟ੍ਰੇਨ ਦਾ ਪਤਾ ਲੱਗਣ ਤੋਂ ਬਾਅਦ ਵਿਗਿਆਨੀ ਆਸਟ੍ਰੇਲੀਆ ਦੇ ਪੰਜ ਬਿਲੀਅਨ ਡਾਲਰ ਦੇ ਭੇਡ ਉਦਯੋਗ ਦੀ ਸੁਰੱਖਿਆ ਲਈ ਸੰਘੀ ਸਰਕਾਰ ਨੂੰ ਇੱਕ ਨਿਵੇਸ਼ ਦੀ ਮੰਗ ਕਰ ਰਹੇ ਨੇ। ਇਹ ਵਿਸ਼ਵ ਪੱਧਰ ਤੇ ਭੇਡਾਂ ਵਿੱਚ H five N one avian flu ਦੇ ਰੂਪ ਦਾ ਪਹਿਲਾ ਪਤਾ ਲੱਗਿਆ ਹੈ। ਹਾਲਾਂਕਿ ਇਹ ਹੋਰ ਵੀ ਥਣਧਾਰੀ ਜੀਵਾਂ ਵਿੱਚ ਪਾਇਆ ਗਿਆ ਹੈ, ਜਿਨ੍ਹਾਂ ਵਿੱਚ ਡੇਅਰੀ ਪਸ਼ੂ, ਬਿੱਲੀਆਂ, ਕੁੱਤੇ, ਡਾਲਫਿਨ, ਸੀਲ ਅਤੇ ਬਾਘ ਸ਼ਾਮਿਲ ਨੇ। ਗੌਰਤਲਬ ਹੈ ਕਿ ਆਸਟ੍ਰੇਲੀਆ ਇਕਲੌਤਾ ਮਹਾਦੀਪ ਹੈ ਜੋ H five N one ਕਿਸਮ ਦੇ ਬਰਡ ਫਲੂ ਤੋਂ ਪੂਰੀ ਤਰ੍ਹਾਂ ਮੁਕਤ ਰਿਹਾ ਹੈ ਤੇ ਕਿਸਾਨ ਤੇ ਵਿਗਿਆਨੀ ਚਾਹੁੰਦੇ ਨੇ ਕਿ ਸਰਕਾਰ ਜੈਵਿਕ ਸੁਰੱਖਿਆ ਉਪਾਅ ਤੇਜ਼ ਕਰੇ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਵਾਇਰਸ ਸਾਡੇ ਕਿਨਾਰਿਆਂ ਤੱਕ ਨਾ ਪਹੁੰਚੇ। ਯੂਕੇ ਦੇ ਮੁੱਖ ਵੈਟਰਨਰੀ ਅਫਸਰ ਨੇ ਇੱਕ ਬਿਆਨ ਵਿੱਚ ਪੁਸ਼ਟੀ ਕੀਤੀ ਹੈ ਕਿ ਵਾਰ-ਵਾਰ ਸਕਾਰਾਤਮਕ ਦੁੱਧ ਦੀ ਜਾਂਚ ਤੋਂ ਬਾਅਦ ਯਾਰਕਸ਼ਾਇਰ ਵਿੱਚ ਇੱਕ ਭੇਡ ਵਿੱਚ ਵਾਇਰਸ ਦੀ ਪਛਾਣ ਕੀਤੀ ਗਈ ਸੀ। ਮਾਹਿਰਾਂ ਦਾ ਕਹਿਣਾ ਹੈ ਕਿ ਇਹ ਪਹਿਲੀ ਵਾਰ ਹੈ ਜਦੋਂ ਭੇਡਾਂ ਵਿੱਚ ਇਸ ਵਾਇਰਸ ਦੀ ਰਿਪੋਰਟ ਕੀਤੀ ਗਈ, ਪਰ ਇਹ ਪਹਿਲੀ ਵਾਰ ਨਹੀਂ ਹੈ ਜਦੋਂ ਦੂਜੇ ਦੇਸ਼ਾਂ ਵਿੱਚ ਪਸ਼ੂਆਂ ਵਿੱਚ ਏਵੀਅਨ ਮੂਲ ਦਾ ਇਨਫਲੂਐਂਜ਼ਾ ਪਾਇਆ ਗਿਆ ਹੈ। ਸੰਕਰਮਿਤ ਭੇਡਾਂ ਨੂੰ ਵਿਆਪਕ ਜਾਂਚ ਲਈ ਮਾਰਿਆ ਗਿਆ ਹੈ। ਬਾਕੀ ਝੁੰਡ ਵਿੱਚ ਏਵੀਅਨ ਇਨਫਲੂਐਂਜ਼ਾ ਵਾਇਰਸ ਨਾਲ ਕੋਈ ਹੋਰ ਇਨਫੈਕਸ਼ਨ ਨਹੀਂ ਪਾਇਆ ਗਿਆ ਅਤੇ ਇਹ ਅਜੇ ਵੀ ਕਿਸੇ ਥਣਧਾਰੀ ਜਾਨਵਰ ਵਿੱਚ ਇੱਕ ਪਹਿਲਾ ਕੇਸ ਹੈ ਜੋ ਕਿ ਇਮਾਰਤ ਵਿੱਚ ਪਾਇਆ ਗਿਆ ਹੈ। ਯੂਨੀਵਰਸਿਟੀ ਆਫ ਕੁਈਨਜ਼ਲੈਂਡ ਦੇ ਵਾਇਰੋਲੋਜਿਸਟ ਨੇ ਕਿਹਾ ਕਿ ਅਧਿਕਾਰੀਆਂ ਨੂੰ ਆਸਟ੍ਰੇਲੀਆ ਦੇ ਮਹੱਤਵਪੂਰਨ ਪਸ਼ੂ ਧਨ ਉਦਯੋਗ ਦੀ ਰੱਖਿਆ ਲਈ ਚੌਕਸ ਰਹਿਣ ਦੀ ਲੋੜ ਹੈ। ਇਸ ਵਾਇਰਸ ਬਾਰੇ ਬਹੁਤ ਸਾਰੀਆਂ ਗੱਲਾਂ ਦੀ ਚਿੰਤਾ ਹੈ। ਇਹ ਤੱਥ ਹੈ ਕਿ ਇਹ ਅਮਰੀਕੀ ਪਸ਼ੂਆਂ ਦੇ ਝੁੰਡ ਵਿੱਚ ਇੰਨਾ ਪ੍ਰਭਾਵਸ਼ਾਲੀ ਢੰਗ ਨਾਲ ਪਹੁੰਚ ਗਿਆ। ਇਹ ਤੱਥ ਸੀਲਾਂ ਤੇ ਮਾਸਾਹਾਰੀ ਜਾਨਵਰਾਂ ਵਿੱਚ ਵੀ ਹੈ। ਜਦੋਂ ਵੀ ਇਹ ਵਾਇਰਸ ਕਿਸੇ ਥਣਧਾਰੀ ਜਾਨਵਰ ਵਿੱਚ ਜਾਂਦਾ ਏ, ਅਸੀਂ ਇਸ ਦੇ ਜਾਨਵਰਾਂ ਦੀ ਆਬਾਦੀ ਦੇ ਅਨੁਕੂਲ ਹੋਣ ਦਾ ਜੋਖਮ ਵਾਧਾ ਹੋਇਆ ਵੇਖਦੇ ਹਾਂ। ਇਸ ਦੇ ਮਨੁੱਖੀ ਸਿਹਤ ਲਈ ਨਕਾਰਾਤਮਕ ਨਤੀਜੇ ਨਿਕਲ ਸਕਦੇ ਨੇ। ਦੱਖਣੀ ਆਸਟ੍ਰੇਲੀਆਈ ਸਮੁੰਦਰੀ ਤਟਾਂ ਤੇ ਮੱਛੀਆਂ ਅਤੇ ਆਕਟੋਪਸ ਦੀ ਮੌਤ ਨਾਲ ਜੁੜੇ ਇੱਕ ਜ਼ਹਿਰੀਲੇ ਸੂਖਮ ਐਲਗੀ ਦੀ ਪਛਾਣ ਕੀਤੀ ਗਈ ਹੈ, ਜਿਸ ਲਈ ਵਾਤਾਵਰਣ ਅਧਿਕਾਰੀਆਂ ਨੇ ਸਮੁੰਦਰੀ ਗਰਮੀ ਦੀ ਲਹਿਰ ਅਤੇ ਆਮ ਨਾਲੋਂ ਵੱਧ ਗਰਮ ਸਮੁੰਦਰੀ ਤਾਪਮਾਨ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਵਾਤਾਵਰਣ ਸੁਰੱਖਿਆ ਅਥਾਰਟੀ ਈ ਪੀ ਏ ਨੇ ਫਲੇਰੀਊ ਪ੍ਰਾਇਦੀਪ ਤੇ ਕੈਰੇਨੀਆ ਮਿਕੀਮੋਟੋਈ ਪ੍ਰਜਾਤੀ ਦੀ ਪਛਾਣ ਕੀਤੀ ਹੈ, ਜਿੱਥੇ ਇਨਕਾਊਂਟਰ ਬੇ ਅਤੇ ਬਾਸ਼ਮ ਬੀਚ ਤੇ ਦਰਜਨਾਂ ਮਰੇ ਹੋਏ ਸਮੁੰਦਰੀ ਜੀਵ ਪਾਣੀ ਵਿੱਚ ਵਹਿ ਗਏ ਸਨ।
ਗੌਰਤਲਬ ਹੈ ਕਿ ਤੱਟ ਦੇ ਨਾਲ-ਨਾਲ ਰੰਗੀਨ ਝੱਗ ਦੇ ਧੱਬੇ ਵੀ ਦੱਸੇ ਗਏ ਹਨ, ਜਿਸ ਬਾਰੇ ਈ ਪੀ ਏ ਨੇ ਪਹਿਲਾਂ ਹੀ ਕਿਹਾ ਸੀ ਕਿ ਇਹ ਸੰਭਾਵਿਤ ਤੌਰ ਤੇ ਲਹਿਰਾਂ ਦੇ ਐਲਗੀ ਨੂੰ ਤੋੜਨ ਕਾਰਨ ਹੋਏ ਹਨ। ਦੋ ਹਫ਼ਤੇ ਪਹਿਲਾਂ ਵੈਟਿਗਾ ਅਤੇ ਪਾਰਸਨ ਬੀਚਾਂ ਦਾ ਦੌਰਾ ਕਰਨ ਤੋਂ ਬਾਅਦ ਕਈ ਲੋਕਾਂ ਨੂੰ ਅੱਖਾਂ ਵਿੱਚ ਦਰਦ, ਖੰਘ ਅਤੇ ਧੁੰਦਲੀ ਨਜ਼ਰ ਦਾ ਅਨੁਭਵ ਹੋਇਆ ਸੀ। ਇਸ ਤੋਂ ਬਾਅਦ ਵਾਤਾਵਰਣ ਵਿਭਾਗ ਨੇ ਦੋਵੇਂ ਥਾਵਾਂ ਨੂੰ ਬੰਦ ਕਰ ਦਿੱਤਾ ਸੀ। ਈ ਪੀ ਏ ਨੂੰ ਸ਼ੱਕ ਸੀ ਕਿ ਇਸ ਦਾ ਕਾਰਨ ਮਾਈਕਰੋ ਐਲਗਲ ਖਿੜ ਹੈ, ਪਰ ਕਿਹਾ ਜਾ ਰਿਹਾ ਹੈ ਕਿ ਪ੍ਰਜਾਤੀਆਂ ਦੀ ਪਹਿਚਾਣ ਕਰਨ ਲਈ ਜਾਂਚ ਕਰਵਾਉਣੀ ਪਵੇਗੀ। ਦੱਖਣੀ ਅਫਰੀਕਾ ਸਰਕਾਰ ਨੇ ਅੱਜ ਕਿਹਾ ਕਿ ਨਤੀਜਿਆਂ ਨੇ ਕ੍ਰੇਨੀਆ ਮਿਕਿਟਮੋਈ ਦੀ ਪਛਾਣ ਕੀਤੀ ਹੈ, ਜਿਸ ਬਾਰੇ ਏ ਐਸ ਏ ਹੈਲਥ ਨੇ ਕਿਹਾ ਕਿ ਮੱਛੀਆਂ ਲਈ ਜ਼ਹਿਰੀਲਾ ਸੀ ਪਰ ਮਨੁੱਖਾਂ ਲਈ ਨਹੀਂ। ਵਾਤਾਵਰਣ ਮੰਤਰੀ ਨੇ ਕਿਹਾ ਕਿ ਸੂਖਮ ਐਲਗੀ ਸ਼ਾਂਤ ਸਮੁੰਦਰੀ ਹਾਲਾਤਾਂ ਵਿੱਚ ਵਧੇ ਹੋਏ ਫੁੱਲ ਸਨ ਅਤੇ ਇਹ ਖਿੜ ਇੱਕ ਚੱਲ ਰਹੀ ਸਮੁੰਦਰੀ ਗਰਮੀ ਦੀ ਲਹਿਰ ਕਾਰਨ ਹੋਇਆ ਸੀ, ਜਿਸ ਵਿੱਚ ਪਾਣੀ ਦਾ ਤਾਪਮਾਨ ਦੋ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਆਮ ਨਾਲੋਂ ਗਰਮ ਸੀ। ਈ ਪੀ ਏ ਸੂਖਮ ਐਲਗੀ ਦੇ ਖਿੜ ਦੀ ਨਿਗਰਾਨੀ ਕਰਨਾ ਜਾਰੀ ਰੱਖੇਗਾ। ਜਿਵੇਂ ਹੀ ਇਹ ਖਤਮ ਹੋ ਜਾਵੇਗਾ, ਸਮੁੰਦਰੀ ਕੰਢੇ ਦੁਬਾਰਾ ਖੁੱਲ੍ਹ ਜਾਣਗੇ। ਈ ਪੀ ਏ ਦੇ ਪ੍ਰਮੁੱਖ ਸਮੁੰਦਰੀ ਵਿਗਿਆਨੀ ਨੇ ਕਿਹਾ ਹੈ ਕਿ ਕ੍ਰੇਨੀਆ ਮਿਕੀਮੋਟੋਈ ਨੇ ਮੱਛੀਆਂ ਦੇ ਗਿੱਲਾਂ ਨੂੰ ਪ੍ਰਭਾਵਿਤ ਕਰਕੇ ਉਹਨਾਂ ਨੂੰ ਜ਼ਹਿਰੀਲਾ ਕਰ ਦਿੱਤਾ। ਜਦੋਂ ਇਸ ਨਾਲ ਬਹੁਤ ਜ਼ਿਆਦਾ ਗਾੜ੍ਹਾਪਣ ਆ ਜਾਂਦਾ ਹੈ ਤਾਂ ਪਾਣੀ ਵਿੱਚ ਆਕਸੀਜਨ ਦੀ ਮਾਤਰਾ ਘਟ ਜਾਂਦੀ ਹੈ, ਜਿਸ ਦਾ ਵਧੇਰੇ ਵਿਆਪਕ ਪ੍ਰਭਾਵ ਹੋ ਸਕਦਾ ਹੈ। ਮਨੁੱਖਾਂ ਤੇ ਇਸ ਦਾ ਪ੍ਰਭਾਵ ਮੁੱਖ ਤੌਰ ਤੇ ਜਲਨ ਦੇ ਰੂਪ ਵਿੱਚ ਹੁੰਦਾ ਹੈ, ਯਾਨੀ ਕਿ ਐਲਰਜੀ। ਇਸ ਲਈ ਜਦੋਂ ਇਹ ਕਣ ਲਹਿਰਾਂ ਦੇ ਟਕਰਾਉਂਦੇ ਨੇ ਤੇ ਸਮੁੰਦਰੀ ਧੁੰਦ ਵਿੱਚ ਗੜਬੜ ਰਾਹੀਂ ਹਵਾ ਵਿੱਚ ਦਾਖਲ ਹੁੰਦੇ ਨੇ ਤੇ ਫੇਫੜਿਆਂ ਤੇ ਅੱਖਾਂ ਵਿੱਚ ਦਾਖਲ ਹੋ ਜਾਂਦੇ ਨੇ ਤੇ ਉਹਨਾਂ ਮਨੁੱਖਾਂ ਵਿੱਚ ਜਲਣ ਦਾ ਕਾਰਨ ਬਣ ਸਕਦੇ ਨੇ ਜੋ ਇਹਨਾਂ ਦੇ ਸੰਪਰਕ ਵਿੱਚ ਆਉਂਦੇ ਨੇ। ਭਾਰੀ ਮੀਂਹ ਕਾਰਨ ਉੱਤਰੀ ਕੁਈਨਜ਼ਲੈਂਡ ਦੇ ਕੁਝ ਹਿੱਸਿਆਂ ਦਾ ਸੰਪਰਕ ਫਿਰ ਤੋਂ ਕੱਟ ਗਿਆ ਹੈ। ਇਸ ਸਾਲ ਚੌਥੀ ਵਾਰ ਇੰਗਮ ਦੇ ਉੱਤਰ ਵੱਲ ਬਰੂਸ ਹਾਈਵੇ ਬੰਦ ਹੋ ਗਿਆ ਹੈ। ਸਿਮੋਰ ਨਦੀ ਵਿੱਚ ਹੜ੍ਹ ਆਉਣ ਕਾਰਨ ਹਾਈਵੇ ਦੁਬਾਰਾ ਕੱਟਿਆ ਗਿਆ ਹੈ। ਮੌਸਮ ਵਿਗਿਆਨ ਬਿਊਰੋ ਦੇ ਪੂਰਵ ਅਨੁਮਾਨਕਰਤਾ ਨੇ ਕਿਹਾ ਹੈ ਕਿ ਉੱਨੀ ਸੌ ਚਾਲੀ ਤੋਂ ਬਾਅਦ ਟਾਊਨਸਵਿਲ ਹਵਾਈ ਅੱਡੇ ਤੇ ਇਹ ਸਭ ਤੋਂ ਵੱਧ ਮੀਂਹ ਵਾਲਾ ਮਾਰਚ ਦਰਜ ਕੀਤਾ ਗਿਆ ਹੈ। ਅਨੁਮਾਨਕਰਤਾ ਨੇ ਕਿਹਾ ਕਿ ਅਸੀਂ ਟਾਊਨਸਵਿਲ ਤੋਂ ਬਹੁਤ ਦੂਰ ਨਹੀਂ ਹਾਂ ਜਦੋਂ ਇਹ ਰਿਕਾਰਡ ਤੇ ਸਭ ਤੋਂ ਵੱਧ ਮੀਂਹ ਵਾਲਾ ਕੈਲੰਡਰ ਸਾਲ ਹੋਵੇਗਾ। ਅਸੀਂ ਸਿਰਫ ਦੋ ਸੌ ਮਿਲੀਮੀਟਰ ਦੂਰ ਹਾਂ ਤੇ ਸਾਲ ਹੁਣੇ ਸ਼ੁਰੂ ਹੋਇਆ ਹੈ। ਅਸੀਂ ਅਗਲੇ ਕੁਝ ਦਿਨਾਂ ਵਿੱਚ ਦੋ ਸੌ ਮਿਲੀਮੀਟਰ ਵਰਖਾ ਆਸਾਨੀ ਨਾਲ ਦੇਖ ਪਾਵਾਂਗੇ। ਬੋਹਲੇ ਨਦੀ ਅਤੇ ਹੌਟਨ ਨਦੀ ਕੈਚਮੈਂਟ ਦੇ ਨਾਲ-ਨਾਲ ਥਾਮਸਨ ਅਤੇ ਬਾਰਥੂ ਨਦੀਆਂ ਅਤੇ ਕੁਈਨਜ਼ਲੈਂਡ ਦੇ ਪੱਛਮ ਵਿੱਚ ਕੂਪਰ ਕ੍ਰੀਕ ਲਈ ਇੱਕ ਦਰਮਿਆਨੀ ਹੜ੍ਹ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਪੱਛਮੀ ਕੁਈਨਜ਼ਲੈਂਡ ਦੇ ਕੁਝ ਹਿੱਸੇ ਪਿਛਲੇ ਕੁਝ ਦਿਨਾਂ ਤੋਂ ਚਰਵਾਹਿਆਂ ਦੀ ਖੁਸ਼ੀ ਵਿੱਚ ਡੁੱਬ ਗਏ ਨੇ, ਜਦੋਂ ਕਿ ਕੁਝ ਬਾਹਰੀ ਕਸਬਿਆਂ ਦਾ ਸੰਪਰਕ ਪੂਰੀ ਤਰ੍ਹਾਂ ਟੁੱਟਿਆ ਹੈ। ਦੱਖਣੀ ਪੱਛਮੀ ਕੁਈਨਜ਼ਲੈਂਡ ਵਿੱਚ ਬਲੂ ਨਦੀ ਲਈ ਇੱਕ ਵੱਡੀ ਹੜ੍ਹ ਦੀ ਚੇਤਾਵਨੀ ਹੈ, ਜਿਸ ਕਾਰਨ ਕੁਇਲਪੀ ਦੇ ਬਾਹਰੀ ਸ਼ਹਿਰ ਵਿੱਚ ਹੜ੍ਹ ਆ ਸਕਦਾ ਹੈ। ਸੀਨੀਅਰ ਮੌਸਮ ਵਿਗਿਆਨੀਆਂ ਨੇ ਕਿਹਾ ਕਿ ਅਗਲੇ ਹਫ਼ਤੇ ਦੇ ਸ਼ੁਰੂ ਵਿੱਚ ਮੀਂਹ ਪੈਣ ਤੋਂ ਪਹਿਲਾਂ ਇਸ ਹਫ਼ਤੇ ਰਾਜ ਦੇ ਜ਼ਿਆਦਾਤਰ ਹਿੱਸਿਆਂ ਵਿੱਚ ਮੀਂਹ ਅਤੇ ਗਰਜ ਜਾਰੀ ਰਹੇਗੀ। ਕੁਈਨਜ਼ਲੈਂਡ ਦੇ ਅੰਦਰੂਨੀ ਹਿੱਸਿਆਂ ਵਿੱਚ ਤਿੰਨ ਸੌ ਮਿਲੀਮੀਟਰ ਤੋਂ ਵੱਧ ਮੀਂਹ ਪੈ ਸਕਦਾ ਹੈ, ਜੋ ਕਿ ਉਹਨਾਂ ਖੇਤਰਾਂ ਲਈ ਬਹੁਤ ਜ਼ਿਆਦਾ ਹੈ ਜੋ ਆਮ ਤੌਰ ਤੇ ਕਾਫੀ ਸੁੱਕੇ ਰਹਿੰਦੇ ਨੇ। ਅਗਲੇ ਚੌਵੀ ਘੰਟਿਆਂ ਵਿੱਚ ਆਊਟਬੈਕ ਵਿੱਚ ਸੌ ਮਿਲੀਮੀਟਰ ਦੀ ਗਿਰਾਵਟ ਆ ਸਕਦੀ ਹੈ। ਕੁਝ ਅਲੱਗ-ਥਲੱਗ ਥਾਵਾਂ ਤੇ ਦੋ ਸੌ ਮਿਲੀਮੀਟਰ ਤੱਕ ਦੀ ਗਿਰਾਵਟ ਆਉਣ ਦੀ ਸੰਭਾਵਨਾ ਹੈ। ਭਾਰੀ ਬਾਰਿਸ਼ ਲਈ ਇੱਕ ਗੰਭੀਰ ਮੌਸਮ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ, ਜਿਸ ਨਾਲ ਮੱਧ ਪੱਛਮੀ ਕੁਈਨਜ਼ਲੈਂਡ ਦੇ ਬਹੁਤ ਸਾਰੇ ਹਿੱਸਿਆਂ ਵਿੱਚ ਅਚਾਨਕ ਹੜ੍ਹ ਆ ਸਕਦੇ ਨੇ, ਜਿਸ ਦੇ ਲੌਂਗਰੀਚ, ਕੁਇਲਪੀ, ਵਿਡਰੋ, ਆਈਸੋਸਪੋਰਟ, ਬਾਰਕਡਾਈਨ ਅਤੇ ਵਿੰਟਨ ਪ੍ਰਭਾਵਿਤ ਹੋਣ ਦੀ ਸੰਭਾਵਨਾ ਹੈ।
ਕ੍ਰਿਕਟ ਆਸਟ੍ਰੇਲੀਆ ਦੇ ਹਵਾਲੇ ਨਾਲ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਕ੍ਰਿਕਟ ਆਸਟ੍ਰੇਲੀਆ ਹੁਣ ਉਸੇ ਗਾਬਾ ਸਟੇਡੀਅਮ ਨੂੰ ਢਾਉਣ ਦੀ ਯੋਜਨਾ ਬਣਾ ਰਿਹਾ ਹੈ, ਜਿੱਥੇ ਭਾਰਤੀ ਟੀਮ ਨੇ ਆਸਟ੍ਰੇਲੀਆ ਦੇ ਮਾਣ ਨੂੰ ਚਕਨਾਚੂਰ ਕਰਕੇ ਇਤਿਹਾਸ ਰਚਿਆ ਸੀ। ਸੀਏ ਦੀ ਰਿਪੋਰਟ ਦੇ ਅਨੁਸਾਰ ਦੋ ਹਜ਼ਾਰ ਬੱਤੀ ਦੀਆਂ ਓਲੰਪਿਕ ਖੇਡਾਂ ਤੋਂ ਬਾਅਦ ਗਾਬਾ ਨੂੰ ਢਾਹ ਦਿੱਤਾ ਜਾਵੇਗਾ ਅਤੇ ਕ੍ਰਿਕਟ ਬ੍ਰਿਸਬੇਨ ਦੇ ਵਿਕਟੋਰੀਆ ਪਾਰਕ ਖੇਤਰ ਵਿੱਚ ਇੱਕ ਨਵੇਂ ਸੱਠ ਹਜ਼ਾਰ ਸਮਰੱਥਾ ਵਾਲੇ ਸਟੇਡੀਅਮ ਵਿੱਚ ਤਬਦੀਲ ਕੀਤਾ ਜਾਵੇਗਾ। ਕੁਈਨਜ਼ਲੈਂਡ ਦੇ ਪ੍ਰੀਮੀਅਰ ਡੇਵਿਡ ਕ੍ਰਿਸਾਫੁਲੀ ਨੇ ਮੰਗਲਵਾਰ ਪੱਚੀ ਮਾਰਚ ਨੂੰ ਓਲੰਪਿਕ ਖੇਡਾਂ ਦੇ ਬੁਨਿਆਦੀ ਢਾਂਚੇ ਲਈ ਨਵੀਆਂ ਯੋਜਨਾਵਾਂ ਦਾ ਐਲਾਨ ਕੀਤਾ, ਜਿਸ ਵਿੱਚ ਕ੍ਰਿਕਟ ਸਭ ਤੋਂ ਅੱਗੇ ਹੈ। ਕ੍ਰਿਕਟ ਆਸਟ੍ਰੇਲੀਆ ਨੇ ਇੱਕ ਬਿਆਨ ਜਾਰੀ ਕੀਤਾ ਹੈ। ਉਹਨਾਂ ਨੇ ਕਿਹਾ ਕਿ ਮਸ਼ਹੂਰ ਗਾਬਾ ਸਟੇਡੀਅਮ ਨੂੰ ਢਾਹ ਕੇ ਇੱਕ ਨਵਾਂ ਸਟੇਡੀਅਮ ਬਣਾਉਣ ਦਾ ਫੈਸਲਾ ਸਥਾਨ ਅਤੇ ਸਮਾਂ ਸਾਰਣੀ ਬਾਰੇ ਨਿਸ਼ਚਿਤਤਾ ਪ੍ਰਦਾਨ ਕਰਦਾ ਹੈ। ਨਾਲ ਹੀ ਉਹਨਾਂ ਇਹ ਯਕੀਨੀ ਬਣਾਉਣ ਦੀ ਆਗਿਆ ਵੀ ਦਿੱਤੀ ਹੈ ਕਿ ਬ੍ਰਿਸਬੇਨ ਪ੍ਰਭਾਵਸ਼ਾਲੀ ਢੰਗ ਨਾਲ ਕ੍ਰਿਕਟ ਦੀ ਮੇਜ਼ਬਾਨੀ ਕਰ ਸਕੇ। ਸੀਏ ਨੇ ਇਹ ਵੀ ਕਿਹਾ ਕਿ ਅਸੀਂ ਵਿਕਟੋਰੀਆ ਪਾਰਕ ਵਿਖੇ ਇੱਕ ਸਟੇਡੀਅਮ ਬਣਾਉਣ ਲਈ ਕੁਈਨਜ਼ਲੈਂਡ ਕ੍ਰਿਕਟ ਏ ਐਫ ਐਲ ਅਤੇ ਬ੍ਰਿਸਬੇਨ ਲਾਇਨਸ ਨਾਲ ਮਜ਼ਬੂਤੀ ਨਾਲ ਕੰਮ ਕੀਤਾ ਹੈ ਅਤੇ ਮਹੱਤਵਪੂਰਨ ਨਿਵੇਸ਼ ਤੋਂ ਕ੍ਰਿਕਟ ਪ੍ਰਸ਼ੰਸਕਾਂ ਅਤੇ ਕੁਈਨਜ਼ਲੈਂਡ ਦੇ ਲੋਕਾਂ ਲਈ ਲੰਬੇ ਸਮੇਂ ਦੇ ਲਾਭ ਪ੍ਰਦਾਨ ਕਰਨ ਵਾਲੀ ਕ੍ਰਿਕਟ ਮੁੱਖ ਭੂਮਿਕਾ ਨਿਭਾਵੇਗਾ। ਕ੍ਰਿਸਾਫੁਲੀ ਨੇ ਕਿਹਾ ਕਿ ਬ੍ਰਿਸਬੇਨ ਨੂੰ ਓਲੰਪਿਕ ਦੀ ਮੇਜ਼ਬਾਨੀ ਲਈ ਇੱਕ ਨਵੇਂ ਸਟੇਡੀਅਮ ਦੀ ਲੋੜ ਹੈ। ਗਾਬਾ ਹੁਣ ਆਪਣੀ ਜ਼ਿੰਦਗੀ ਦੇ ਆਖਰੀ ਪੜਾਅ ਤੇ ਹੈ, ਇਸ ਦੀ ਸਹੀ ਢੰਗ ਨਾਲ ਦੇਖਭਾਲ ਨਹੀਂ ਕੀਤੀ ਗਈ। ਸਾਨੂੰ ਇੱਕ ਵਧੀਆ ਸ਼ੋਅ ਦੀ ਮੇਜ਼ਬਾਨੀ ਲਈ ਇੱਕ ਅੱਛੇ ਸਟੇਡੀਅਮ ਦੀ ਲੋੜ ਹੈ ਅਤੇ ਇਹ ਇੱਕ ਵਿਰਾਸਤੀ ਖੇਡ ਦਾ ਮੌਕਾ ਹੈ। ਤੁਹਾਨੂੰ ਦੱਸ ਦਈਏ ਕਿ ਪਹਿਲਾ ਟੈਸਟ ਉੱਨੀ ਸੌ ਇਕੱਤੀ ਵਿੱਚ ਗਾਬਾ ਵਿਖੇ ਹੋਇਆ ਸੀ। ਹੁਣ ਤੱਕ ਇੱਥੇ ਸਤਾਹਠ ਮੈਚ ਆਯੋਜਿਤ ਕੀਤੇ ਜਾ ਚੁੱਕੇ ਨੇ। ਗਾਬਾ ਨੇ ਹਾਲ ਹੀ ਵਿੱਚ ਹੋਈ ਬਾਰਡਰ ਗਾਵਸਕਰ ਟਰਾਫੀ ਦੌਰਾਨ ਇੱਕ ਟੈਸਟ ਮੈਚ ਦੀ ਮੇਜ਼ਬਾਨੀ ਵੀ ਕੀਤੀ ਸੀ, ਜੋ ਡਰਾਅ ਵਿੱਚ ਖਤਮ ਹੋਇਆ ਸੀ। ਭਾਰਤੀ ਟੀਮ ਦੀਆਂ ਗਾਬਾ ਨਾਲ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਈਆਂ ਨੇ। ਜਨਵਰੀ ਦੋ ਹਜ਼ਾਰ ਇੱਕੀ ਵਿੱਚ ਭਾਰਤ ਨੇ ਇੱਥੇ ਇਤਿਹਾਸਕ ਜਿੱਤ ਦਰਜ ਕਰਕੇ ਆਸਟ੍ਰੇਲੀਆ ਦੇ ਮਾਣ ਨੂੰ ਤੋੜਿਆ ਸੀ। ਇਸ ਤੋਂ ਪਹਿਲਾਂ ਆਸਟ੍ਰੇਲੀਆ ਗਾਬਾ ਵਿੱਚ ਅਜੇਤੂ ਸੀ, ਪਰ ਭਾਰਤ ਨੇ ਤਿੰਨ ਵਿਕਟਾਂ ਨਾਲ ਜਿੱਤ ਪ੍ਰਾਪਤ ਕਰਕੇ ਉਹਨਾਂ ਦੀ ਜਿੱਤ ਦੀ ਲੜੀ ਨੂੰ ਰੋਕ ਦਿੱਤਾ ਸੀ। ਉਸ ਟੈਸਟ ਵਿੱਚ ਰਿਸ਼ਭ ਪੰਤ, ਸ਼ੁਭਮਨ ਗਿੱਲ, ਵਾਸ਼ਿੰਗਟਨ ਸੁੰਦਰ ਅਤੇ ਸ਼ਾਰਦੁਲ ਠਾਕੁਰ ਨੇ ਟੀਮ ਇੰਡੀਆ ਲਈ ਮਹੱਤਵਪੂਰਨ ਭੂਮਿਕਾ ਨਿਭਾਈ। ਇਹਨਾਂ ਨੌਜਵਾਨ ਖਿਡਾਰੀਆਂ ਨੇ ਉਹ ਚਮਤਕਾਰ ਕੀਤਾ ਜੋ ਦੁਨੀਆ ਦੇ ਸਭ ਤੋਂ ਵੱਡੇ ਦਿੱਗਜ ਵੀ ਨਹੀਂ ਕਰ ਸਕੇ। ਹਾਲ ਦੀ ਘੜੀ Australia News ਬੁਲੇਟਿਨ ਵਿੱਚ ਇੰਨਾ ਹੀ। ਜਲਦੀ ਹੋਵੇਗੀ ਮੁਲਾਕਾਤ ਨਵੀਆਂ ਤੇ ਤਾਜ਼ਾ ਖਬਰਾਂ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।